ਆ ਲਿਆਉਣਗੇ ਜੰਟੇ ਨੂੰ, ਰੋਣਾ ਨੀ ਗਾ। ਮੇਰੀ ਸਹੁੰ, ਮੈਂ ਤੇਰੀ ਭੈਣ ਵਾਂ ਨਾ, ਮੇਰੀ ਸਹੁੰ।
ਅਮਰੀਕਾ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਵਿੱਚ ਰਹਿੰਦੇ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਯੂਬਾ ਸਿਟੀ ਦੇ ਵਿੱਚ ਸਟੋਰ ਦੇ ਉੱਤੇ ਨੌਕਰੀ ਕਰਦਾ 30 ਸਾਲਾ ਗੁਰਜੰਟ ਸਿੰਘ ਅੰਮ੍ਰਿਤਸਰ ਦੇ ਪਿੰਡ ਭਿੰਡੀ ਸੈਦਾਂ ਦਾ ਵਸਨੀਕ ਸੀ। ਘਰ ਦੀਆਂ ਆਰਥਿਕ ਮੁਸ਼ਕਲਾਂ ਨੂੰ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਦੀ ਭਾਲ ਦੇ ਵਿੱਚ ਉਹ ਲਗਭਗ 1.5 ਸਾਲ ਪਹਿਲਾਂ ਅਮਰੀਕਾ ਗਿਆ ਸੀ, ਪਰ ਅਚਾਨਕ ਦਿਲ ਦੇ ਦੌਰੇ ਨੇ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ। ਪੁੱਤ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਦੇ ਪਿਤਾ ਸਰਬਜੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਪਰਿਵਾਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਕਿਸਮਤ ਨੇ ਉਹਨਾਂ ਦਾ ਪੁੱਤ ਹੀ ਖੋਹ ਲਿਆ। ਪਰਿਵਾਰ ਨੇ ਭਾਰਤ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਪੰਜਾਬ ਲਿਆਂਦੀ ਜਾਵੇ, ਤਾਂ ਜੋ ਉਸ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੈਂ ਕੱਲਿਆ 1.5 ਸਾਲ ਹੋ ਗਿਆ ਨੂੰ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਗਹਿਣੇ ਪਾ ਕੇ ਚੁੱਕ ਕੇ ਕਰਜ਼ਾ ਕੱਲਿਆ ਸੀ।
ਹੂੰ।
ਉੱਥੇ ਜਾ ਕੇ ਤੇ ਜਦੋਂ ਦਾ ਪੈ ਅਟੈਕ ਹੋ ਗਿਆ, ਉਹਦੀ ਮੌਤ ਹੋ ਗਈ ਸੀ ਹੁਣ। ਤੇ ਅਸੀਂ ਸਾਰਾ ਟੱਬਰ ਸਦਮੇ 'ਚ ਪਏ ਸੱਚੇ ਪਾਤਸ਼ਾਹ ਦੇ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ 29 ਸਾਲ ਜੀ।
29 ਸਾਲ।
ਹਾਂਜੀ।
ਅੱਛਾ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਆਈ ਜਾਂਦੀ ਵੀ ਸਾਡੇ ਪੁੱਤ ਦੀ ਲਾਸ਼ ਆ ਜਾਵੇ, ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ ਨੂੰ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ।
ਤੇ
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਅਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਇਸ ਘਟਨਾ ਨੇ ਨਾ ਸਿਰਫ ਪਰਿਵਾਰ ਨੂੰ ਸਗੋਂ ਸਾਰੇ ਪਿੰਡ ਨੂੰ ਹੀ ਗਹਿਰੇ ਦੁੱਖ ਦੇ ਵਿੱਚ ਡੁਬੋ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਲਦੀ ਕਾਰਵਾਈ ਕਰਕੇ ਪਰਿਵਾਰ ਨੂੰ ਸਹਾਰਾ ਦਿੱਤਾ ਜਾਵੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।
ਆ ਲਿਆਉਣਗੇ ਜੰਟੇ ਨੂੰ, ਰੋਣਾ ਨੀ ਗਾ। ਮੇਰੀ ਸਹੁੰ, ਮੈਂ ਤੇਰੀ ਭੈਣ ਵਾਂ ਨਾ, ਮੇਰੀ ਸਹੁੰ।
ਅਮਰੀਕਾ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਵਿੱਚ ਰਹਿੰਦੇ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਯੂਬਾ ਸਿਟੀ ਦੇ ਵਿੱਚ ਸਟੋਰ ਦੇ ਉੱਤੇ ਨੌਕਰੀ ਕਰਦਾ 30 ਸਾਲਾ ਗੁਰਜੰਟ ਸਿੰਘ ਅੰਮ੍ਰਿਤਸਰ ਦੇ ਪਿੰਡ ਭਿੰਡੀ ਸੈਦਾਂ ਦਾ ਵਸਨੀਕ ਸੀ। ਘਰ ਦੀਆਂ ਆਰਥਿਕ ਮੁਸ਼ਕਲਾਂ ਨੂੰ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਦੀ ਭਾਲ ਦੇ ਵਿੱਚ ਉਹ ਲਗਭਗ 1.5 ਸਾਲ ਪਹਿਲਾਂ ਅਮਰੀਕਾ ਗਿਆ ਸੀ, ਪਰ ਅਚਾਨਕ ਦਿਲ ਦੇ ਦੌਰੇ ਨੇ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ।
ਪੁੱਤ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਦੇ ਪਿਤਾ ਸਰਬਜੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਪਰਿਵਾਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਕਿਸਮਤ ਨੇ ਉਹਨਾਂ ਦਾ ਪੁੱਤ ਹੀ ਖੋਹ ਲਿਆ। ਪਰਿਵਾਰ ਨੇ ਭਾਰਤ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਪੰਜਾਬ ਲਿਆਂਦੀ ਜਾਵੇ, ਤਾਂ ਜੋ ਉਸ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੈਂ ਕੱਲਿਆ 1.5 ਸਾਲ ਹੋ ਗਿਆ ਨੂੰ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਗਹਿਣੇ ਪਾ ਕੇ ਚੁੱਕ ਕੇ ਕਰਜ਼ਾ ਕੱਲਿਆ ਸੀ।
ਹੂੰ।
ਉੱਥੇ ਜਾ ਕੇ ਤੇ ਜਦੋਂ ਦੌਰਾ ਪੈ ਕੇ ਅਟੈਕ ਹੋ ਗਿਆ, ਉਹਦੀ ਮੌਤ ਹੋ ਗਈ ਸੀ ਹੁਣ। ਤੇ ਅਸੀਂ ਸਾਰਾ ਟੱਬਰ ਸਦਮੇ 'ਚ ਪਏ ਸੱਚੇ ਪਾਤਸ਼ਾਹ ਦੇ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ 29 ਸਾਲ ਜੀ।
29 ਸਾਲ।
ਹਾਂਜੀ।
ਅੱਛਾ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਆਈ ਜਾਂਦੀ ਵੀ ਸਾਡੇ ਪੁੱਤ ਦੀ ਲਾਸ਼ ਆ ਜਾਵੇ, ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ ਨੂੰ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ।
ਤੇ
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਇਸ ਘਟਨਾ ਨੇ ਨਾ ਸਿਰਫ ਪਰਿਵਾਰ ਨੂੰ ਸਗੋਂ ਸਾਰੇ ਪਿੰਡ ਨੂੰ ਹੀ ਗਹਿਰੇ ਦੁੱਖ ਦੇ ਵਿੱਚ ਡੁਬੋ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਲਦੀ ਕਾਰਵਾਈ ਕਰਕੇ ਪਰਿਵਾਰ ਨੂੰ ਸਹਾਰਾ ਦਿੱਤਾ ਜਾਵੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।